ਸਾਡੇ ਸੀਐਮ ਸਾਹਿਬ ਪੰਜਾਬ ਤੇ ਸਾਡੇ ਡੀਜੀਪੀ ਸਾਹਿਬ ਪੰਜਾਬ ਜੀ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਹੈ, ਉਹ- ਉਹਦੇ ਅੰਡਰ ਹੀ ਅ, ਅੱਜ ਇਹ ਤ- ਕਾਰਵਾਈ ਕੀਤੀ ਜਾ ਰਹੀ ਹੈ, ਅ, ਜਿਹਦੇ ਵਿੱਚ ਸਾਨੂੰ ਈਓ ਮਿਊਨਿਸਪਲ ਕਾਉਂਸਲ ਜਗਰਾਉਂ ਵੱਲੋਂ ਅ, ਇੱਕ ਰੈਕੁਜੀਸ਼ਨ ਹੋਈ ਸੀਗੀ ਕਿ ਅ, ਇੱਕ ਕਬਜ਼ਾ ਕਾਰਵਾਈ ਲੈਣੀ ਹੈਗੀ ਹੈ। ਸੋ ਉਸ ਸੰਬੰਧੀ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਅੱਜ ਸਾਰੀ ਸਿਟੀ ਜਗਰਾਉਂ ਅ, ਦੀ ਫੋਰਸ ਨਾਲ, ਡੀਐਸਪੀ ਜਗਰਾਉਂ ਦੇ ਨਾਲ ਅਸੀਂ ਫੋਰਸ ਤੈਨਾਤ ਕਰਕੇ ਇਹਨਾਂ ਨੂੰ ਕਬਜ਼ਾ ਦਵਾ ਰਹੇ ਹੈਗੇ ਹਾਂ, ਜਿਹੜਾ ਕਿ ਇਹ ਇਲੀਗਲ ਕੋਈ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਸੀ। ਸੋ ਉਹਦੀ ਕਾਰਵਾਈ ਚੱਲ ਰਹੀ ਹੈ। ਅ, ਜੋ ਮੈਂ ਇੱਥੇ ਦੱਸਣਾ ਚਾਹਾਂਗਾ ਵੀ ਅੰਮ੍ਰਿਤਪਾਲ ਕੌਰ, ਜਿਨ੍ਹਾਂ ਦਾ ਘਰ ਹੈਗਾ, ਇਹ ਇਹ- ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਪਹਿਲਾਂ ਵੀ ਇਹਨਾਂ ਦੇ ਚਾਰ ਪਰਚੇ ਜਿਹੜੇ ਹੈਗੇ ਨੇ ਉਹ ਦਰਜ ਹੈਗੇ ਨੇ। ਸੋ ਉਹ ਜਿਹੜਾ ਈਓ ਸਾਹਿਬ ਵੱਲੋਂ ਫੋਰਸ ਦੀ ਲੈਟਰ ਆਈ ਸੀਗੀ ਰੈਕੁਜੀਸ਼ਨ ਕਰਨ ਲਈ, ਤੇ ਅੱਗੇ ਸਾਨੂੰ ਐਸਡੀਐਮ ਸਾਹਿਬ ਵੱਲੋਂ ਡਿਊਟੀ ਮੈਜਿਸਟਰੇਟ ਅਪਾਇੰਟ ਕਰਕੇ ਪ੍ਰੋਪਰ ਫੋਰਸ ਦੇ ਨਾਲ ਇਹ ਅੱਜ ਅ, ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਜਿਹੜੇ ਪਰਚੇ ਦਰਜ ਨੇ
ਸਰ, ਇਹ ਜਿਹੜੀ ਅੰਮ੍ਰਿਤਪਾਲ ਕੌਰ ਅੰਦਰ ਹੈ ਹਜੇ ਇਹ?
ਅੰਮ੍ਰਿਤਪਾਲ ਕੌਰ ਬਾ- ਬਾਹਰ ਹੈਗੀ ਹੈ ਜੀ, ਇਹ ਬਾਹਰ ਹੀ ਹੈਗੀ ਹੈ, ਬਟ ਜਦੋਂ ਇਹ ਨੋਟਿਸਸ ਇਹਨਾਂ ਨੇ ਚਿਪਕਾਏ ਉਦੋਂ ਇਹ ਘਰ ਨਹੀਂ ਸੀਗੇ, ਉਦੋਂ ਇਹ ਗਏ ਹੋਏ ਨੇ ਤੇ ਇਹਨਾਂ ਦੇ ਘਰ ਦੇ ਬਾਹਰ ਨੋਟਿਸਸ ਵੀ ਪ੍ਰੋਪਰ ਜਿਹੜਾ ਪ੍ਰੋਸੀਜਰ ਹੈ ਈਓ ਸਾਹਿਬ ਵੱਲੋਂ ਬੈਟਰ ਦੱਸ ਪਾਉਣਗੇ, ਫੋਲੋ ਕਰਕੇ ਇਹ ਕਾਰਵਾਈ ਕੀਤੀ ਗਈ ਹੈ।
ਤੇ ਸਰ ਸਰ, ਜਿਹੜੇ ਪਰਚੇ ਦਰਜ ਨੇ ਇਹ ਨਸ਼ੇ ਤਸਕਰੀ ਦੇ?
ਹਾਂ, ਇਹ ਐਨਡੀਪੀਐਸ ਦੇ ਪਰਚੇ ਦਰਜ ਹੈ ਜੀ, ਇਹਨਾਂ ਦੇ ਚਾਰ ਪਰਚੇ ਦਰਜ ਹੈ।
ਠੀਕ ਹੈ।
Thank you.